ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਅੱਜ ਆਪਾਂ ਇੱਧਰ ਵੀ ਖੇਤ ਜਿਹੜਾ ਗੋਭੀ ਵਾਲਾ ਸੀ ਉਹ ਵਾਹਤਾ, ਵਾਹ ਕੇ ਤਿਆਰੀ ਕਰਤੀ ਹੈ ਤੇ ਵੱਟਾਂ ਕੱਢਤੀਆਂ ਨੇ। ਇਹਦੇ ਉੱਤੇ ਵੀ ਆਪਾਂ ਬਤਾਊਂ ਲਾਉਣਾ। ਜਿਹੜਾ ਉੱਧਰ ਖੇਤ ਸੀ ਉਹਦੇ ਵਿੱਚ ਉਹ ਪਹਿਲਾਂ ਵਿਹਲਾ ਹੋ ਗਿਆ ਸੀਗਾ ਤੇ ਉਹਦੇ ਵਿੱਚ ਆਪਾਂ ਨੇ ਧਨੀਆ ਤੇ ਪਾਲਕ ਲਾਇਆ, ਪਰ ਇਹ ਫਿਰ ਹੁਣ ਲੇਟ ਹੋ ਗਿਆ ਸੀ ਕੰਮ। ਉਹਦੇ ਵਿੱਚ ਧਨੀਆ ਪਾਲਕ ਆਪਣਾ ਜੰਮਿਆ ਆ। ਇਹ ਆਪਾਂ ਵੱਟਾਂ ਕੱਢੀਆਂ ਨੇ ਜਿੰਦੇ ਨਾਲ, ਜਿਹੜਾ ਆਮ ਜਿੰਦਾ ਹੁੰਦਾ ਤਵੀਆਂ ਵਾਲਾ। ਇਹ ਤਕਰੀਬਨ ਛੇ ਕੁ ਫੁੱਟ ਤੇ ਹੀ ਆਈ, ਸਾਢੇ ਪੰਜ ਤੋਂ ਛੇ ਛੇ ਫੁੱਟ ਦੇ ਵਿੱਚ ਇੱਕ ਵੱਟ ਤੋਂ ਦੂਜੀ ਵੱਟ ਹੈ। ਇਹ ਵੱਟ ਦੇ ਟੌਪ ਤੇ ਲਾ ਦਾਂਗੇ। ਦੂਸਰੇ ਖੇਤ 'ਚ ਵੀ ਸੁਹਾਗਾ ਮਾਰਤਾ ਬਾਈ ਨੇ ਤੇ ਸੁਹਾਗਾ ਮਾਰ ਕੇ ਖੜ ਗਿਆ ਫਿਰ ਮੇਰਾ। ਇੱਧਰ ਹੁਣ ਆਪਾਂ ਦੇਖ ਰਹੇ ਹਾਂ, ਕੱਢ ਰਹੇ ਨੇ ਬਾਈ ਜੀ। ਤੇ ਬਸ ਇਹਦੇ ਵਿੱਚ ਕੱਲ੍ਹ ਨੂੰ ਆਪਾਂ ਪਾਣੀ ਛੱਡ ਕੇ, ਬੂਟੇ ਆ ਆ ਗਏ ਨੇ ਤੇ ਪਾਣੀ ਛੱਡ ਕੇ ਆਪਾਂ ਬਸ ਆਹ ਕਿਆਰੀਆਂ 'ਚ ਪਾਣੀ ਛੱਡ ਲੈਣਾ। ਜਿਉਂ ਇਹ ਵੱਟਾਂ ਗਿੱਲੀਆਂ ਹੋਣੀਆਂ ਨੇ, ਜਿਵੇਂ ਗੋਭੀ ਦੀ ਪਨੀਰੀ ਲਾਉਂਦੇ ਉੱਕਣੇ ਬਤਾਊਆਂ ਦੀ ਆਪਾਂ ਪਨੀਰੀ ਲਾ ਲੈਣੀ ਹੈ। ਤੇ ਜਿਹੜਾ ਬੂਟੇ ਤੋਂ ਬੂਟਾ ਬੂਟਾ ਸੀਗਾ ਫਰਕ ਹੈ, ਬੂਟੇ ਤੋਂ ਬੂਟੇ ਦੀ ਡਿਸਟੈਂਸ ਹੈ, ਉਹ ਤਿੰਨ ਫੁੱਟ ਦਾ ਰੱਖਾਂਗੇ। ਤੇ ਰੋ ਟੂ ਰੋ ਤਾਂ ਤੁਹਾਨੂੰ ਦੱਸਿਆ ਤਾਂ ਤਕਰੀਬਨ ਛੇ ਤੋਂ ਸਾਢੇ ਛੇ ਫੁੱਟ ਹੈ। ਬਾਕੀ ਜਿਵੇਂ ਜਿਵੇਂ ਇਹਦੀ ਸਾਂਭ ਸੰਭਾਲ ਕਰਾਂਗੇ ਤੁਹਾਨੂੰ ਦੱਸਦੇ ਰਹਾਂਗੇ, ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।